ਤੁਸੀਂ ਦੇਖ ਰਹੇ ਹੋ ਲੋਕ ਸਮਾਚਾਰ, ਰਿਪੋਰਟਰ ਅੰਗਰੇਜ਼ ਸਿੰਘ ਸੰਧੂ ਤੇ ਦੀਪ ਨੰਗਲੀ ਦੀ ਖਾਸ ਰਿਪੋਰਟ। ਪਿੰਡ ਬਾਸਰਕੇ ਗਿੱਲਾ ਵਿਖੇ ਭਗਵਾਨ ਵਾਲਮੀਕੀ ਧਰਮ ਸਮਾਜ ਸੰਗਠਨ ਭਾਰਤ ਵੱਲੋਂ ਕੀਤਾ ਗਿਆ 11 ਮੈਂਬਰੀ ਕਮੇਟੀ ਦਾ ਗਠਨ, ਜਿਸ ਵਿੱਚ ਸਰਦਾਰ ਗੁਰਪਾਲ ਸਿੰਘ ਫੌਜੀ, ਹਰਦੀਪ ਸਿੰਘ ਬਾਸਰਕੇ ਗਿੱਲਾ ਆਪਣੇ ਸਾਥੀਆਂ ਸਮੇਤ ਭਗਵਾਨ ਵਾਲਮੀਕੀ ਧਰਮ ਸਮਾਜ ਸੰਗਠਨ ਭਾਰਤ ਜਥੇਬੰਦੀਆਂ 'ਚ ਸ਼ਾਮਲ ਹੋਏ। ਇਸ ਵਿੱਚ ਸਰਦਾਰ ਗੁਰਪਾਲ ਸਿੰਘ ਫੌਜੀ ਜੀ ਨੂੰ ਜ਼ਿਲ੍ਹਾ ਪ੍ਰਧਾਨ ਮੁਲਾਜ਼ਮ ਵਿੰਗ ਅਤੇ ਹਰਦੀਪ ਸਿੰਘ ਬਾਸਰਕੇ ਗਿੱਲਾ ਪ੍ਰਧਾਨ ਬਲਾਕ ਪ੍ਰਧਾਨ ਅਟਾਰੀ ਨਿਯੁਕਤ ਕੀਤਾ ਗਿਆ। ਜ਼ਿਲ੍ਹਾ ਅੰਮ੍ਰਿਤਸਰ ਹਲਕਾ ਅਟਾਰੀ ਦੇ ਅਧੀਨ ਆਉਂਦੇ ਪਿੰਡ ਬਾਸਰਕੇ ਗਿੱਲਾ ਵਿਖੇ ਭਗਵਾਨ ਵਾਲਮੀਕੀ ਧਰਮ ਸਮਾਜ ਸੰਗਠਨ ਭਾਰਤ ਦੀ ਇੱਕ ਅਹਿਮ ਮੀਟਿੰਗ ਸਰਦਾਰ ਗੁਰਪਾਲ ਸਿੰਘ ਫੌਜੀ ਜੀ ਦੇ ਗ੍ਰਹਿ ਵਿਖੇ ਕੀਤੀ ਗਈ, ਜਿਸ ਵਿੱਚ ਗੋਬਿੰਦਾ ਘਰਿੰਡੀ ਕੌਮੀ chairman, Gurinder Singh Lucky chairman Punjab, Sukhdev Behwal chairman youth wing, advocate Sulakhan Singh legal adviser Punjab, Shamsher Singh Mattu Ghumanpura senior vice chairman SCBC wing, Angrez Singh Sandhu chairman social media, Karan Sarai Amatan Khan ਜ਼ਿਲ੍ਹਾ ਚੇਅਰਮੈਨ ਤਰਨਤਾਰਨ, ਸਰਵਨ ਕੋਟਲੀ ਚੇਅਰਮੈਨ ਹਲਕਾ ਅਟਾਰੀ, ਹਰਜੀਤ ਭੰਗਵਾ ਚੇਅਰਮੈਨ ਹਲਕਾ ਰਾਜਾਸਾਂਸੀ ਜੀ ਨੇ ਵਿਸ਼ੇਸ਼ ਤੌਰ ਤੇ ਸ਼ਿਰਕਤ ਕੀਤੀ, ਜਿਸ ਵਿੱਚ ਗੁਰਪਾਲ ਸਿੰਘ ਫੌਜੀ ਜੀ ਨੂੰ ਜ਼ਿਲ੍ਹਾ ਪ੍ਰਧਾਨ ਮੁਲਾਜ਼ਮ ਵਿੰਗ, ਹਰਦੀਪ ਸਿੰਘ ਬਾਸਰਕੇ ਗਿੱਲਾ ਬਲਾਕ ਪ੍ਰਧਾਨ ਅਟਾਰੀ ਜੀ ਨੂੰ ਭਗਵਾਨ ਵਾਲਮੀਕੀ ਧਰਮ ਸਮਾਜ ਜਥੇਬੰਦੀ ਵੱਲੋਂ ਸਰੋਪਿਆਂ ਦੇ ਕੇ ਨਿਯੁਕਤ ਕੀਤਾ ਗਿਆ ਅਤੇ ਨਵ ਨਿਯੁਕਤ ਪ੍ਰਧਾਨ ਸਹਿਬਾਨਾਂ ਨੇ ਭਗਵਾਨ ਵਾਲਮੀਕੀ ਧਰਮ ਸਮਾਜ ਜਥੇਬੰਦੀ ਦੇ ਆਏ ਹੋਏ ਅਧਿਕਾਰੀਆਂ ਨੂੰ ਸਰੋਪਿਓ ਪਾ ਕੇ ਸਨਮਾਨਿਤ ਕੀਤਾ ਗਿਆ ਅਤੇ ਨਵ ਨਿਯੁਕਤ ਜ਼ਿਲ੍ਹਾ ਪ੍ਰਧਾਨ ਮੁਲਾਜ਼ਮ ਵਿੰਗ ਸਰਦਾਰ ਗੁਰਪਾਲ ਸਿੰਘ ਫੌਜੀ ਅਤੇ ਹਰਦੀਪ ਸਿੰਘ ਬਾਸਰਕੇ ਗਿੱਲਾ ਜੀ ਨੇ ਕਿਹਾ ਕਿ ਜੋ ਸਾਨੂੰ ਭਗਵਾਨ ਵਾਲਮੀਕ ਧਰਮ ਸਮਾਜ ਜਥੇਬੰਦੀ ਵੱਲੋਂ ਜ਼ਿੰਮੇਵਾਰੀ ਦਿੱਤੀ ਗਈ ਹੈ, ਇਸ ਨੂੰ ਅਸੀਂ ਪੂਰੀ ਇਮਾਨਦਾਰੀ ਅਤੇ ਤਨਦੇਹੀ ਨਾਲ ਨਿਭਾਵਾਂਗੇ। ਇਸ ਮੌਕੇ ਹਰਜਿੰਦਰ ਸਿੰਘ ਸਹੋਤਾ ਪੰਜਾਬ ਪ੍ਰਧਾਨ, ਸੋਨੂ ਭੰਗਵਾ, ਦੀਪ ਨੰਗਲੀ, ਸੁਖਵਿੰਦਰ ਸਿੰਘ ਸਰਾਏ, ਅਮਾਨਤ ਖਾਂ, ਹਰਪਾਲ ਸਿੰਘ, ਨਿਰਮਲ ਸਿੰਘ, ਯੁਗਰਾਜ ਸਿੰਘ, ਗੁਰਪ੍ਰੀਤ ਸਿੰਘ ਗੋਪੀ, ਪਵਨਦੀਪ ਸਿੰਘ, ਗੁਰਪ੍ਰੀਤ ਸਿੰਘ, ਹਰਜੀਤ ਸਿੰਘ, ਮੇਜਰ ਸਿੰਘ, ਕਰਨ ਕੁਮਾਰ ਆਦਿ ਹਾਜ਼ਰ ਸਨ।
ਹਾਂਜੀ, ਜੈ ਵਾਲਮੀਕੀ ਜੀ, ਜੈ ਭੀਮ, ਜੈ ਭਾਰਤ। ਮੈਂ ਗੋਬਿੰਦਾ ਘਰਿੰਡੀ, ਚੇਅਰਮੈਨ ਭਗਵਾਨ ਵਾਲਮੀਕੀ ਧਰਮ ਸਮਾਜ ਸੰਗਠਨ ਵੱਲੋਂ ਜੀ, ਜੋ ਕਿ ਅੱਜ ਅਟਾਰੀ ਹਲਕੇ ਦੇ ਅਧੀਨ ਆਉਂਦੇ ਪਿੰਡ ਬਾਸਰਕੇ ਗਿੱਲਾ ਵਿਖੇ, ਜੋ ਕਿ ਸਰਦਾਰ ਗੁਰਪਾਲ ਸਿੰਘ ਫੌਜੀ ਸਾਹਿਬ ਦੇ ਗ੍ਰਹਿ ਵਿਖੇ ਭਗਵਾਨ ਵਾਲਮੀਕੀ ਧਰਮ ਸਮਾਜ ਦੀ ਮੀਟਿੰਗ ਹੋਈ ਹੈ ਜੀ, ਜਿਸ ਵਿੱਚ ਸਰਦਾਰ ਗੁਰਪਾਲ ਸਿੰਘ ਫੌਜੀ ਸਾਹਿਬ ਜੀ ਨੂੰ ਜ਼ਿਲ੍ਹਾ ਪ੍ਰਧਾਨ ਮੁਲਾਜ਼ਮ ਵਿੰਗ ਤੋਂ ਨਿਯੁਕਤ ਕੀਤਾ ਗਿਆ ਅਤੇ ਹਰਦੀਪ ਸਿੰਘ ਬਾਸਰਕੇ ਜੀ ਨੂੰ ਜੋ ਕਿ ਬਲਾਕ ਤੋਂ ਚੇਅਰਮੈਨ ਨਿਯੁਕਤ ਕੀਤਾ ਗਿਆ ਜੀ। ਅਸੀਂ ਆਸ ਕਰਦੇ ਹਾਂ ਜੋ ਕਿ ਭਗਵਾਨ ਵਾਲਮੀਕੀ ਧਰਮ ਸਮਾਜ ਜਥੇਬੰਦੀ ਵੱਲੋਂ ਜੋ ਕਿ ਇਹਨਾਂ ਨੂੰ ਨਿਯੁਕਤੀਆਂ ਦਿੱਤੀਆਂ ਗਈਆਂ ਵੀਰਾਂ ਨੂੰ, ਇਹ ਪੂਰੀ ਇਮਾਨਦਾਰੀ ਅਤੇ ਤਨਦੇਹੀ ਦੇ ਨਾਲ ਸਮਾਜ ਦੇ ਵਿੱਚ ਸੇਵਾ ਕਰਨਗੇ ਜੀ।
ਪ੍ਰਧਾਨ ਜੀ, 11 ਮੈਂਬਰੀ ਕਮੇਟੀ ਲੱਗੀ ਹੈ ਜੀ?
ਹਾਂਜੀ, ਅੱਜ ਜੀ ਬਾਸਰਕੇ ਗਿੱਲਾ ਵਿਖੇ ਭਗਵਾਨ ਵਾਲਮੀਕੀ ਧਰਮ ਸਮਾਜ ਜਥੇਬੰਦੀ ਵੱਲੋਂ 11 ਮੈਂਬਰੀ ਕਮੇਟੀ ਦਾ ਗਠਨ ਕੀਤਾ ਗਿਆ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਐਡਵੋਕੇਟ ਸੁਲੱਖਣ ਸਿੰਘ, ਪੰਜਾਬ ਲੀਗਲ ਐਡਵਾਈਜ਼ਰ। ਜੈ ਭੀਮ, ਜੈ ਭਾਰਤ, ਜੈ ਵਾਲਮੀਕੀ ਮਹਾਰਾਜ ਕੀ ਜੈ। ਔਰ ਸਾਰਿਆਂ ਦਾ ਜੀ ਆਇਆਂ ਆਖਦੇ ਹਾਂ ਜੀ। ਅਸੀਂ ਅੱਜ ਪਿੰਡ ਬਾਸਰਕੇ ਗਿੱਲ ਵਿੱਚ ਆਏ ਹਾਂ ਔਰ ਸਾਡੀ ਸਾਰੀ ਟੀਮ ਜਿਹੜੀ ਅੱਜ ਇੱਥੇ ਪਹੁੰਚੀ ਹੈ ਪਿੰਡ ਦੇ ਵਿੱਚ, ਅਸੀਂ ਗੁਰਪਾਲ ਸਿੰਘ ਫੌਜੀ ਸਾਹਿਬ ਨੂੰ ਜ਼ਿਲ੍ਹਾ ਪ੍ਰਧਾਨ ਅਤੇ ਹਰਦੀਪ ਸਿੰਘ ਨੂੰ ਜ਼ਿਲ੍ਹਾ ਪ੍ਰਧਾਨ ਅਟਾਰੀ ਦਾ ਅਸੀਂ ਜਿਹੜਾ ਅਹੁਦਾ ਨਿਯੁਕਤ ਕੀਤਾ ਹੈ। ਔਰ ਅਸੀਂ ਆਸ ਕਰਦੇ ਹਾਂ ਕਿ ਭਗਵਾਨ ਵਾਲਮੀਕੀ ਧਰਮ ਸਮਾਜ ਸੰਗਠਨ ਦੇ ਵਿੱਚ ਅਸੀਂ ਇਹਨਾਂ ਨੂੰ ਜੀ ਆਇਆਂ ਆਖਦੇ ਹਾਂ ਔਰ ਅਸੀਂ ਇਹਨਾਂ ਤੋਂ ਬਹੁਤ ਆਸ ਰੱਖਦੇ ਕਿ ਤਾਂ ਕਿ ਆਪਣੀ ਨੇਕ ਨੀਤੀ ਦੇ ਨਾਲ ਜਿਹੜੀ ਆਪਣੀ ਡਿਊਟੀ ਇਹਨਾਂ ਨੂੰ ਸਾਡੇ ਘਰਿੰਡਾ ਜੀ ਵੱਲੋਂ, ਸਾਡੇ ਚੇਅਰਮੈਨ ਸਾਹਿਬ, ਕੌਮੀ ਚੇਅਰਮੈਨ ਸਾਹਿਬ ਵੱਲੋਂ ਜਿਹੜੀ ਸੌਂਪੀ ਗਈ ਹੈ, ਇਹ ਬੜੀ ਆਪਣੀ ਨੇਕ ਨੀਤੀ ਦੇ ਨਾਲ ਨਿਭਾਉਣਗੇ ਔਰ ਸਭ ਸਮਾਜ ਦੇ ਵਿੱਚ ਏਕਤਾ ਦਾ ਬਲ ਪਹੁੰਚਾਉਣਗੇ ਔਰ ਸਾਰਿਆਂ ਨੂੰ ਮਿਲ ਜੁਲ ਕੇ ਆਖਣਗੇ ਵੀ ਆਪਾਂ ਵੱਧ ਚੜ੍ਹ ਕੇ ਅਸੀਂ ਆਪਣੇ ਸਮਾਜ ਦੀ ਸੇਵਾ ਕਰੀਏ ਅਤੇ ਸਾਰਿਆਂ ਦਾ ਜੀ ਆਇਆਂ ਆਖਦੇ ਹਾਂ ਜੀ। ਔਰ ਮੈਂ ਔਰ ਆਪਣੀ ਟੀਮ ਦੇ ਵੱਲੋਂ ਇਹਨਾਂ ਸਾਰਿਆਂ ਨੂੰ ਵਧਾਈ ਦਾ ਜਿਹੜਾ ਪਾਤਰ ਆ, ਉਹ ਵਧਾਈ ਦਿੰਦੇ ਹਾਂ ਔਰ ਸਾਰਿਆਂ ਨੂੰ ਜੀ ਆਇਆਂ ਆਖਦੇ ਹਾਂ ਜੀ। ਜੈ ਵਾਲਮੀਕੀ, ਜੈ ਭਾਰਤ, ਜੈ ਭੀਮ।
ਵਾਲਮੀਕੀ, ਜੈ ਭਾਰਤ। ਮੈਂ ਗੁਰਪਾਲ ਸਿੰਘ, ਸੁਪੁੱਤਰ ਸਰਦਾਰ ਗੁਲਜ਼ਾਰ ਸਿੰਘ, ਪਿੰਡ ਬਾਸਰਕੇ ਗਿੱਲਾਂ। ਬੜੀ ਮਾਣ ਦੀ ਗੱਲ ਹੈ ਮੇਰੇ ਵਾਸਤੇ ਕਿ ਸਰਦਾਰ ਸੁਲੱਖਣ ਸਿੰਘ ਐਡਵੋਕੇਟ ਸਾਹਿਬ ਅਤੇ ਗੋਬਿੰਦਾ ਜੀ ਚੇਅਰਮੈਨ ਸਾਹਿਬ ਘਰਿੰਡੀ, ਇਹਨਾਂ ਵੱਲੋਂ ਮੈਨੂੰ ਜ਼ਿਲ੍ਹਾ ਪ੍ਰਧਾਨ ਨਿਯੁਕਤ ਕੀਤਾ ਗਿਆ ਹੈ। ਮੈਂ ਕੋਸ਼ਿਸ਼ ਕਰਾਂਗਾ ਕਿ ਇਸ ਦਿੱਤੀ ਹੋਈ ਸੇਵਾ ਨੂੰ ਪੂਰੇ ਤਨ ਮਨ ਨਾਲ ਸੇਵਾ ਨਿਭਾਵਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੈ ਵਾਲਮੀਕ ਧਰਮ ਸਮਾਜ ਸੰਗਠਨ ਪੰਜਾਬ ਭਾਰਤ, ਗੋਬਿੰਦਾ ਸਿੰਘ ਘਰਿੰਡੀ ਕੌਮੀ ਚੇਅਰਮੈਨ, ਜਿਨ੍ਹਾਂ ਵੱਲੋਂ ਹਰਦੀਪ ਸਿੰਘ ਬਾਸਰਕੇ ਨੂੰ ਬਲਾਕ ਚੇਅਰਮੈਨ ਦਾ ਅਹੁਦਾ ਦੇ ਕੇ ਜਾ ਰਹੇ ਨੇ। ਮੈਂ ਤਨ ਮਨ ਨਾਲ ਇਹ ਅਹੁਦੇ ਨੂੰ ਸਾਂਭ ਕੇ ਰੱਖਾਂਗਾ ਜੀ। ਤਨ ਮਨ ਨਾਲ ਇਹਨਾਂ ਅਹੁਦੇ ਦੀ ਸੇਵਾ ਕਰਾਂਗਾ ਜੀ।